ਵਰਾ ਸਿੰਘ ਅਗੇ ਸਾਰਾ ਕੀ ਹੋਇਆ ਵਾਕਿਆ ਤੁਸੀਂ ਇੱਥੇ ਰੁਕਿਆ ਵੀ ਸੀ ਉਹਨਾਂ ਨੂੰ ਇੱਥੇ ਉਹ ਕਿ ਉਹਨਾਂ ਨੇ ਬੂਣੀ ਦੇ ਵਿੱਚ ਮੋਟਰਸਾਈਕਲ ਮਾਰਿਆ ਭੱਜ ਕੇ ਸ਼ੇਰੂ ਨੇ ਫੜਿਆ ਜਦੋਂ ਨੇ ਪਲਸ ਤੋਂ ਤੌੜ ਚਲਾਤਾ ਸ਼ੇਰੂ ਪਰ੍ਹਾਂ ਹੋ ਗਿਆ ਮੇਰੇ ਵਧੇ ਰਗ ਤੇ ਉਹਦੇ ਮੈਂ ਫੜਿਆ ਪਰ ਮੈਂ ਸਿੱਟਲੇ ਜਿਹੋ ਬੰਦਾ ਉਸ ਨੂੰ ਹਾਥੀ ਪਾਈ ਮੈਂ ਖੋਣ ਦੀ ਕੋਸ਼ਿਸ਼ ਕੀਤੀ ਸੀ ਨਹੀਂ ਖੋਇਆ ਗਿਆ ਉਹ ਕੋ ਤਕੜਾ ਸੀ ਕਿਉਂਕਿ ਮੈਂ ਥੋੜਾ ਅੱਗੇ ਨਾਲਮਸ ਸੀਗਾ ਪਹਿਲਾਂ ਵਾਰ ਕੈਮਰਾ ਸੀ ਨਹੀਂ ਸੀਗਾ ਇਸ ਕਰਕੇ ਉਹ ਇਸ ਕਰਕੇ ਜਦੋਂ ਮੈਨੂੰ ਕਿਸ ਨੇ ਕਹਿਤਾ ਕਿ ਉਹਨਾਂ ਨੇ ਮੇਰੇ ਹੱਥ ਜਿਹੇ ਚਲਾਤਾ ਸੀ ਉਹਨੇ ਪਰ ਮੇਰੇ ਵੱਜ ਵੀ ਸਕਦਾ ਸੀ ਪਰ ਉਹਦਾ ਮੇਰਾ ਫੜਿਆ ਹੋਇਆ ਸੀ ਹੱਥਾਂ ਨੇ ਕੱਟ ਕੇ ਮੋਟਰਸਾਈਕਲ ਸਿੱਟ ਕੇ ਫੇਰ ਭੱਜ ਰਿਹਾ ਹਾਂ ਹਾਂ ਮੋਟਰਸਾਈਕਲ ਸਿੱਟ ਆਇਆ ਹੈ ਮੋਟਰਸਾਈਕਲ ਸਿੱਟ ਆਇਆ ਹੈ ਫੜਿਆ ਮੋਟਰਸਾਈਕਲ ਤੋਂ ਤੇ ਮੈਨੂੰ ਕਹਿੰਦਾ ਪਰ ਹੋ ਜਾ ਪਰ ਹੋ ਜਾ ਮੈਂ ਪਾਸੇ ਹੋ ਗਿਆ ਫਿਰ ਮੈਂ ਸੁਣ ਮਾਰਾ ਨਹੀਂ ਮੈਂ ਛੱਡਦਾ ਨਹੀਂ ਸੀ ਪਰ ਮਗਰ ਮੇਰੇ ਕੋਈ ਲੱਗਿਆ ਨਹੀਂ ਇਸ ਕਰਕੇ ਮੈਂ ਫੜਿਆ ਉਹਨੂੰ ਪਿਸਤੌਲ ਚਲਾਇਆ ਮੇਰੇ ਹੱਥ ਜੀ ਲਾਇਆ ਉਹਨੇ ਇਸ ਕਰਕੇ ਫਿਰ ਉਹ ਭੱਜ ਗਏ ਮੂੰਹ ਸਿਰ ਬੰਨੇ ਹੋਏ ਸੀ ਉਹਨਾਂ ਦੇ ਪਛਾਣ ਨਹੀਂ ਆਈ ਬੰਦਾ